ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ, ਮੈਂ ਤੁਹਾਡਾ Desi Jatt। ਤੇ ਆਹ ਇੱਕ ਚੀਜ਼ ਤੁਸੀਂ ਦੇਖ ਰਹੇ ਹੋ, ਇਹ Amazon ਤੋਂ ਮਿਲ ਰਹੀ ਹੈ। ਅੱਜ ਇਹਦੀ ਬਹੁਤ ਜ਼ਿਆਦਾ ਚੜ੍ਹਾਈ ਹੈ, ਪਰ ਚੜ੍ਹਾਈ ਦੇ ਨਾਲ ਨਾਲ ਇਹਦੀ ਲੁੱਟ ਵੀ ਬਹੁਤ ਹੋ ਰਹੀ ਹੈ। ਠੀਕ ਹੈ, ਆਹ ਬਾਈ ਕਾਲੀ ਦੀ ਦੁਕਾਨ ਹੈ ਤੇ ਪਿੰਡ ਹੀਰੋ ਕਲਾਂ ਦੇ ਵਿੱਚ ਇਹ ਚੀਜ਼ਾਂ ਇਹੋ ਜਿਹੀਆਂ ਲਿਆ ਕੇ ਵੇਚਦਾ ਪਤੰਦਰ। ਜੇ ਤੁਸੀਂ ਉਹਨੂੰ ਰੇਟ ਸੁਣ ਲਓਗੇ, ਤੁਸੀਂ ਐ ਕਹੋਗੇ ਵੀ ਯਾਰ ਪਿੰਡ ਦੇ ਵਿੱਚ ਬੰਦਾ ਰਹਿ ਕੇ ਇੰਨੀ ਸਸਤੀ ਚੀਜ਼ ਹੈ। ਪਰ ਆਹ Amazon ਤੋਂ ਤੁਹਾਨੂੰ ਜੇ ਮੰਗਾਉਣੀ ਪਊ ਤਾਂ ਘੱਟੋ ਘੱਟ ਪੰਜ ਸੌ ਖਰਚਾ ਪੈ ਕੇ ਸਾਢੇ ਪੰਜ ਸੌ ਦੀ ਮਿਲੂ। ਊਂ ਉਰੇ ਸਾਢੇ ਤਿੰਨ ਸੌ ਦੀ, ਚਾਰ ਸੌ ਦੀ ਵੀ ਮਤਲਬ ਵੀਡੀਓ ਮੇਰੇ ਬਣਾਉਣ ਵਾਲੇ ਪੱਤਰਕਾਰ ਭਾਈ ਪਾਈ ਜਾਂਦੇ ਨੇ। ਸਰ, ਉਹਨਾਂ ਦਾ ਤਾਂ ਕੀ ਕਸੂਰ ਹੈ, ਜਿਹੜਾ ਅਗਲਾ ਦੱਸਦਾ ਤਾਂ ਉਹ ਵੀ ਬੋਲਣਾ ਪੈਂਦਾ। ਪਰ ਬਾਈ ਕਾਲੀ ਨੇ ਇਹਦਾ ਰੇਟ ਰੇਟ ਦੱਸੀ ਬਾਈ ਕਰਨਾ ਪਹਿਲਾਂ।
ਵੀਰ ਜੀ, ਆਪਾਂ ਇਹਦਾ ਢਾਈ ਸੌ ਰੇਟ ਰੱਖਿਆ ਸਿਰਫ।
ਢਾਈ ਸੌ ਰੁਪਏ ਰੇਟ ਯਾਰ, ਕੁੱਲ ਢਾਈ ਸੌ ਰੁਪਇਆ।
ਹਾਂ, ਕੁੱਲ ਢਾਈ ਸੌ ਰੁਪਏ ਰੇਟ ਰੱਖਿਆ, ਕੁੱਲ ਢਾਈ ਸੌ ਜੀ।
ਤੇ ਇੱਕ ਤੇਰੀ ਬੈਟਰੀ ਵਾਲੀ ਵੀਡੀਓ ਵਾਇਰਲ ਹੋਈ ਸੀ, ਉਹਦਾ ਕੀ ਪ੍ਰੋਸੈਕਟ ਦੀ ਆ ਪਈ ਹੈ ਜਿਹੜੀ ਇਹ?
ਆਹ ਦੇਖੋ ਜੀ, ਇਹ ਬੈਟਰੀ ਸਿਰਫ ਇੱਕ ਸੌ ਨੜਿਨਵੇਂ ਰੁਪਏ ਦੀ ਹੈ ਜੀ, ਇੱਕ ਸਾਲ ਦੀ ਗਾਰੰਟੀ ਆਪਣੀ।
ਹਾਂ, ਅੱਛਾ ਠੀਕ ਹੈ, ਇੱਕ ਸੌ ਨੜਿਨਵੇਂ ਦੀ ਇੱਕ ਸਾਲ ਦੀ ਗਾਰੰਟੀ, ਪੀਸ ਬਦਲ ਕੇ ਮਿਲ ਜੂ।
ਹਾਂ, ਪੀਸ ਬਦਲ ਕੇ ਮਿਲ ਜੀ, ਖਰਾਬ ਹੋ ਗਈ ਜੀ, ਬਲਕਿ ਨਾਲ ਦੀਆਂ ਪੀਸ ਬਦਲ ਕੇ ਦੇਵਾਂਗੇ।
ਉਹ ਭਰਾਵੋ, ਇਹੋ ਜਿਹਾ ਹੋਊ ਕਿਤੇ? ਕਿਉਂ ਲੁੱਟ ਹੋਨੇ ਆਪਾਂ ਵੱਡੀਆਂ ਦੁਕਾਨਾਂ ਤੇ ਸ਼ਹਿਰਾਂ ਦੇ ਵਿੱਚ ਇੱਕ ਸੌ ਨੜਿਨਵੇਂ ਦੇ ਵਿੱਚ। ਠੀਕ ਹੈ, ਇਹ ਤਾਂ ਛੱਡੋ, ਪਰ ਇਹਦਾ ਜਿਹੜਾ ਪੂਰਾ ਜੁਗਾੜ ਆ ਉਹ ਦਿਖਾਉਣਾ ਤੁਹਾਨੂੰ, ਆਹ ਖੋਲ ਕੇ ਦਿਖਾਉਣਾ। ਇਹਦੇ ਵਿੱਚ ਕੀ ਲੱਗਿਆ ਹੋਇਆ ਸੈਂਸਰ। ਸਭ ਤੋਂ ਵੱਡੀ ਗੱਲ ਆਪਾਂ ਨੂੰ ਇਹਦੇ ਆਲੇ ਦੁਆਲੇ ਸੇਫਟੀ ਲੱਗੀ ਹੋਈ ਆ। ਆਹ ਆਹ ਸੇਫਟੀ ਅੱਖਾਂ ਦੇ ਆਲੇ ਦੁਆਲੇ, ਨਾ ਤਾਂ ਇਹ ਚ ਮੱਛਰ ਨਾ ਮੱਖੀ। ਤੇ ਥੱਲੇ ਇਹਦੇ ਆ ਲੱਗਿਆ ਹੋਇਆ ਫਿਲਟਰ, ਇਹਦੇ ਵਿੱਚ ਦੀ ਸਾਹ ਆਉਂਦਾ, ਇਹਦੇ ਵਿੱਚ ਦੀ ਰੇਤਾ ਨਹੀਂ ਕ੍ਰਾਸ ਹੁੰਦਾ, ਕੱਲੀ ਹਵਾ ਆਊਗੀ। ਦੂਜੀ ਗੱਲ, ਨਾ ਇਹ ਟੁੱਟੇ ਰਾਵੜ ਦਾ, ਤੇ ਚਾਹੇ ਇਹਨੂੰ ਥੱਲੇ ਸਿੱਟਦੀ ਆਪਾਂ, ਜਿਵੇਂ ਮਰਜ਼ੀ ਕੁਛ ਕਰੀਏ, ਕੁਛ ਮਰਜ਼ੀ ਕਰੀਏ ਇਹਦੇ ਨਾਲ।
ਛੱਡ ਦੋ, ਛੱਡ ਦੋ ਮੋਦਲ ਨੂੰ, ਇਹਨੂੰ ਕੁਛ ਨਹੀਂ ਹੁੰਦਾ ਜੀ।
ਆਹ ਦੇਖੋ, ਜਿਵੇਂ ਮਰਜ਼ੀ ਕੁਛ ਤੋੜੀ ਨਾ ਟੁੱਟੇ ਇਹ, ਜਿੱਥੇ ਮਰਜ਼ੀ ਚਾਹੇ ਦੋ ਹਜ਼ਾਰ ਵਾਰੀ ਡਿੱਗ ਜੇ। ਦੂਜੀ ਗੱਲ ਇਹ ਜੇ ਤੁਹਾਨੂੰ ਮੈਂ ਦੱਸਦਾ, ਲੋ ਫੂਕ ਰਹੀ ਆ ਹੁਣ ਮੂੰਹ, ਖੇਤ ਤੱਕ ਨਹੀਂ ਜਾਇਆ ਜਾਂਦਾ। ਪਰ ਇਹ ਢਾਈ ਸੌ ਦਾ ਬਾਈ, ਢਾਈ ਸੌ ਦਾ ਨਾ ਕਾਲੀ ਮੁੱਕਰ ਨਾ ਜਾਈ, ਇੱਥੇ ਆ ਜੇ ਕੋਈ ਅਗਲਾ ਕਹੇ ਤੂੰ ਰੇਟ ਵਧਾ ਦੇ।
ਕੁੱਲ ਢਾਈ ਸੌ ਦਾ ਜੀ। ਨਹੀਂ ਨਹੀਂ ਵੀਰੇ, ਆਪਾਂ ਦੇ ਦੇਵਾਂਗੇ, ਮੈਂ ਦੇਣਦਾਰ ਨਾ ਨਾ ਦੇਣਦਾਰ ਮੈਂ, ਆਪਾਂ ਦੇਵਾਂਗੇ ਢਾਈ ਸੌ ਦਾ।
ਇੱਕ ਸੌ ਨੜਿਨਵੇਂ ਚ ਬੈਟਰੀਆਂ ਤੇ ਢਾਈ ਸੌ ਦੇ ਵਿੱਚ ਆਹ ਸੇਫਟੀ। ਕੰਪਿਊਟਰ ਕਰਾਹ ਵਾਲੇ ਨੂੰ ਸਪੈਸ਼ਲੀ ਚੀਜ਼ ਚਾਹੀਦੀ ਆ, ਜਿਹੜਾ ਕੰਪਿਊਟਰ ਕਰਾਹ ਲਾਉਂਦਾ ਉਹਦੇ ਅੰਦਰ ਰੇਤਾ ਵੜਦਾ ਬਈ ਅੱਖਾਂ ਦੇ।
ਹਾਂਜੀ ਹਾਂਜੀ,
ਆਹ ਚੀਜ਼ ਸੇਫਟੀ, ਇਹਨੂੰ ਜੋ ਮਰਜ਼ੀ ਧੋ ਲੈ, ਇਹਨੂੰ ਕੱਢ ਲੈ, ਇਹਦੇ ਵਿੱਚ ਰੇਤਾ ਅੰਦਰ ਅੱਖਾਂ ਦੇ ਵਿੱਚ ਨਹੀਂ ਜਾਊਗਾ।
ਕੁਛ ਕਰ ਲਓ ਜੀ, ਖਰਾਬ ਨਹੀਂ ਹੁੰਦਾ ਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਲੋਕੇਸ਼ਨ ਹੈਗੀ ਹੈ ਮਾਨਸਾ ਜ਼ਿਲ੍ਹਾ, ਪਿੰਡ ਹੀਰੋ ਕਲਾਂ, ਤੇ ਬਾਈ ਦਾ ਨਾਂ ਹੈ ਕਾਲੀ, ਤੇ ਗੁਰਦੁਆਰਾ ਸਾਹਿਬ ਦੇ ਨਾਲ ਦੁਕਾਨ ਹੈ, ਵੱਡਾ ਗੁਰਦੁਆਰਾ ਸਾਹਿਬ। ਬਾਹਰੋਂ ਲੋਕੇਸ਼ਨ ਦਿਖਾ ਦਿੰਦੇ ਆ। ਤੇ ਆਹ ਦੁਕਾਨ ਹੈਗੀ ਹੀਰੋ ਕਲਾਂ ਦਾ, ਆਹ ਅੱਡੇ ਤੇ ਆ ਕੇ ਵੱਡੇ ਗੁਰਦੁਆਰਾ ਸਾਹਿਬ ਦੇ ਨਾਲ, ਤੇ ਨਾਲ ਹੀ ਆ ਖੂੰਜਾ ਮੁੜ ਕੇ ਆ ਦੁਕਾਨ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ ਜੀ ਸਾਰੇ ਦੋਸਤਾਂ ਦਾ। ਤੇ ਬਾਕੀ ਸਾਰੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇਣੀ। ਸਸਤੀ ਚੀਜ਼ ਹੈ ਤੇ ਢਾਈ ਸੌ ਦੇ ਵਿੱਚ ਕੌਣ ਦਿੰਦਾ ਅੱਜ ਕੱਲ੍ਹ, ਕਿਉਂਕਿ ਸੇਫਟੀ ਬਾਹਲੀ ਜ਼ਿਆਦੀ ਹੈ, ਬਹੁਤ ਜ਼ਿਆਦਾ ਹੈਗੀ ਆਲੇ ਦੁਆਲੇ ਉਹਦੇ, ਕਿਉਂਕਿ ਉਹ ਕਵਰ ਲੱਗਿਆ ਹੋਇਆ। ਤੇ ਠੀਕ ਹੈ ਬਾਈ, ਫਿਰ ਬੈਟਰੀਆਂ ਵੀ ਪਈਆਂ ਨੇ,
ਹਾਂਜੀ, ਬੈਟਰੀ ਜਿੰਨੇ ਮਰਜ਼ੀ ਡੱਬੇ ਭਰੇ ਪਏ ਨੇ ਜੀ ਆਪਣੇ ਲਵੇ।
ਡੱਬੇ ਭਰੇ ਪਏ ਨੇ, ਇੱਕ ਸੌ ਨੜਿਨਵੇਂ ਚ ਬਦਲ ਕੇ ਵੀ ਲਿਆ ਸਕਦੇ ਹੋ ਜੇ ਤੁਸੀਂ ਖਰਾਬ ਹੋਊਗੀ।
ਹਾਂਜੀ,
ਤੇ ਸਤਿ ਸ੍ਰੀ ਅਕਾਲ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਧੰਨਵਾਦ।